ਤੇ ਜਿੰਨੇ ਸੀਨੀਅਰ ਆ ਮੈਂ ਉਹਨਾਂ ਸਾਰਿਆਂ ਦੀ ਦਿਲੋਂ ਰਿਸਪੈਕਟ ਕਰਦਾ, ਕਿਉਂਕਿ ਅਸੀਂ ਜੰਮਦੇ ਕਲਾਕਾਰ ਨਹੀਂ ਸੀ, ਅਸੀਂ ਇਹਨਾਂ ਨੂੰ ਸੁਣ ਸੁਣ ਕੇ ਸੁਣਨ ਲੱਗੇ ਆ, ਫਿਰ ਗਾਉਣ ਲੱਗੇ ਆ। ਕਿਤੇ ਕਿਤੇ ਹੁਣ ਲਿਖ ਵੀ ਲਈਦਾ, babbu maan ਨਾਲ ਰਹੀਦਾ। babbu maan ਦਾ ਕਿਹੜਾ ਸੁਣਾਵਾਂ? ਉਹ ਯਾਰ ਰਹਿਣ ਦੋ, ਛਿੱਤਰ ਪਵਾਓਗੇ, ਮੈਂ ਕੱਲ ਨੂੰ ਜਾਣਾ, ਗਾਲਾਂ ਕੱਢੂ। ਤੁਸੀਂ ਟਿਕਟੌਕ ਜੀ ਪਾ ਦੇਣੀ, ਅੱਜ ਕੱਲ੍ਹ ਬਹੁਤ ਚੱਲਦੀ ਆ।
ਉਸਤਾਦ ਨੂੰ ਗਾਉਣਾ ਬਹੁਤ ਹੀ ਔਖਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸਾਹਿਲ। ਤੇ ਹੁਣ ਅਸੀਂ ਗੱਲ ਕਰਾਂਗੇ ਪੰਜਾਬੀ ਸਿੰਗਰ elly mangat ਦੀ। elly mangat ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੋ ਰਹੀ ਹੈ। ਇਹ ਵੀਡੀਓ ਹੈ ਹਾਲ ਹੀ 'ਚ ਹੋਏ elly mangat ਦੇ ਸੰਗਰੂਰ 'ਚ ਸ਼ੋਅ ਦੀ। ਇਸ ਸ਼ੋਅ ਦੇ ਦੌਰਾਨ elly mangat ਜਦ ਸਟੇਜ ਤੇ ਪਰਫਾਰਮ ਕਰਨ ਆਏ ਤਾਂ elly mangat ਦੇ ਫੈਨਸ ਨੇ ਉਹਨਾਂ ਨੂੰ ਕਿਹਾ ਕਿ ਉਹ babbu maan ਦਾ ਗਾਣਾ ਸੁਣਾਉਣ, ਜਿਸ ਤੋਂ ਬਾਅਦ elly mangat ਨੇ ਕੁਝ ਇਸ ਤਰੀਕੇ ਨਾਲ ਰਿਐਕਟ ਕੀਤਾ।
elly mangat ਹਾਲ ਹੀ 'ਚ ਸੰਗਰੂਰ ਪਹੁੰਚੇ ਸਨ ਆਪਣੇ ਸ਼ੋਅ ਲਈ, ਜਿਸ 'ਚ elly mangat ਜਦ ਸਟੇਜ ਤੇ ਪਹੁੰਚੇ ਤਾਂ ਐਲੀ ਦੇ ਫੈਨਸ ਨੇ ਉਹਨਾਂ ਨੂੰ babbu maan ਦਾ ਗਾਣਾ ਗਾਉਣ ਲਈ ਕਿਹਾ। ਤਾਂ ਦੇਖੋ elly mangat ਨੇ ਕੀ ਜਵਾਬ ਦਿੱਤਾ।
babbu maan ਦਾ ਕਿਹੜਾ ਸੁਣਾਵਾਂ? ਉਹ ਯਾਰ ਰਹਿਣ ਦੋ, ਛਿੱਤਰ ਪਵਾਓਗੇ, ਮੈਂ ਕੱਲ ਨੂੰ ਜਾਣਾ, ਗਾਲਾਂ ਕੱਢੂ। ਤੁਸੀਂ ਟਿਕਟੌਕ ਜੀ ਪਾ ਦੇਣੀ, ਅੱਜ ਕੱਲ੍ਹ ਬਹੁਤ ਚੱਲਦੀ ਆ। ਹਾਂਜੀ, babbu maan ਦਾ ਯਾਰ ਕਿਹੜਾ ਸੁਣਾਵਾਂ, ਕਿਹੜਾ ਸੁਣਾਵਾਂ ਦਾ? ਉਹ ਮੈਂ ਗਾਉਂਦਾ ਨਹੀਂ ਉਸਤਾਦ ਦੇ ਗਾਣੇ, ਮੈਂ ਨੱਚ ਸਕਦਾ ਸਿਰਫ, ਗਾਉਂਦਾ ਨਹੀਂ। ਹਾਂਜੀ ਹਾਂਜੀ, ਸਾਡਾ ਵੀਰ ਸਿੱਪੀ ਵੱਡਾ। ਮੇਰੀ ਤਕਰੀਬਨ ਸਾਰੇ ਕਲਾਕਾਰਾਂ ਨਾਲ ਵਧੀਆ ਬਣਦੀ ਆ, ਤੇ ਜਿੰਨੇ ਸੀਨੀਅਰ ਆ ਮੈਂ ਉਹਨਾਂ ਸਾਰਿਆਂ ਦੀ ਦਿਲੋਂ ਰਿਸਪੈਕਟ ਕਰਦਾ, ਕਿਉਂਕਿ ਅਸੀਂ ਜੰਮਦੇ ਕਲਾਕਾਰ ਨਹੀਂ ਸੀ, ਅਸੀਂ ਇਹਨਾਂ ਨੂੰ ਸੁਣ ਸੁਣ ਕੇ ਸੁਣਨ ਲੱਗੇ ਆ, ਫਿਰ ਗਾਉਣ ਲੱਗੇ ਆ। ਕਿਤੇ ਕਿਤੇ ਹੁਣ ਲਿਖ ਵੀ ਲਈਦਾ, babbu maan ਨਾਲ ਰਹੀਦਾ।
ਇਸ ਤੋਂ ਬਾਅਦ elly mangat ਨੇ ਆਪਣੇ ਫੈਨਸ ਦਾ ਦਿਲ ਰੱਖਣ ਲਈ ਗੁਲਾਬ ਸਿੱਧੂ ਦੇ ਨਾਲ ਰਲ ਕੇ ਗਾਇਆ babbu maan ਦਾ ਗਾਣਾ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ।
ਉਹ ਹੋਰ ਕਿਹੜਾ ਸੁਣਾਵਾਂ ਖਾਸ ਉਹ ਦੱਸੋ ਯਾਰ, ਉਸਤਾਦ ਦਾ ਕਿਹੜਾ ਗਾਵਾਂ? ਹਾਂ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ। ਯਾਰ ਰਹਿਣ ਦੋ, ਹੈਂ, ਤੂੰ ਪਾਈ ਜਾ, ਮੈਂ ਉਹਨਾਂ ਨੂੰ ਰੋਕਦਾ, ਤੂੰ ਪਾਈ ਜਾ, ਹੈਂ? ਰਹਿਣ ਦੇ ਯਾਰ। ਨਹੀਂ ਨਹੀਂ, ਮੈਂ ਨਹੀਂ ਗਾਉਂਦਾ, ਪਹਿਲਾਂ ਫੋਨ ਬੰਦ ਕਰੋ। ਤੂੰ ਸੁਣਾ ਦੇ ਯਾਰ, ਆ ਜਾ, ਉਸਤਾਦ ਦਾ ਗਾਣਾ ਸੁਣਾ।
ਉਸਤਾਦ ਨੂੰ ਗਾਉਣਾ ਬਹੁਤ ਹੀ ਔਖਾ ਹੈ।
ਇੱਕ ਸ਼ੌਂਕ ਕਬੂਤਰਬਾਜ਼ੀ ਦਾ, ਇੱਕ ਜਸ ਗਜਵੇ ਦੀ ਬਾਜ਼ੀ ਦਾ, ਇਹ ਰੁਤਬਾ ਸਭ ਤੋਂ ਬਾਜ਼ੀ ਦਾ ਨੀ ਤੇਰਾ ਰੇ ਪੰਗਾ ਬਾਜ਼ੀ ਦਾ।
Elly Mangat ਨੂੰ ਜਦ babbu maan ਦਾ ਗਾਣਾ ਗਾਣ ਨੂੰ ਕਿਹਾ ਗਿਆ ਤੇ elly mangat ਨੇ ਕਹਿ ਦਿੱਤਾ ਕਿ ਤੁਸੀਂ ਮੈਨੂੰ ਛਿੱਤਰ ਪਵਾਓਗੇ। ਤੇ elly mangat ਦੀ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ। ਤੇ ਨਵੇਂ ਤੇ ਲੇਟੈਸਟ ਅਪਡੇਟਸ ਦੇ ਲਈ ਤੁਸੀਂ ਜੁੜੇ ਰਹਿਣਾ Dainik Savera ਟੀਵੀ ਦੇ ਨਾਲ, and don't forget to subscribe our YouTube channel Savera Star Talks.
Canada the study visa ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.